ਰਾਂਝੇ ਵੱਲੋਂ ਤਰਲਾ ਤੇ ਧਮਕੀ। ਹੱਥ ਜੋੜ ਕੇ ਮਿੰਨਤਾਂ ਕਰੇ ਰਾਂਝਾ, ਮਾਰੇ ਤੋਰਾਂ ਤੋਂ ਅਸੀਂ ਤਕਦੀਰ ਦੇਈ। ਬੇੜੀ ਚਾੜ੍ਹ ਲੈ ਰੱਬ ਦੇ ਵਾਸਤੇ ਓਏ, ਧੇਲਾ ਇੱਕ ਨਾ ਕੋਲ ਫਕੀਰ ਦੇਈ। ਕਹਿੰਦੇ ਮੌਤ ਬਹਾਨਿਆਂ ਨਾਲ ਆਉਂਦੀ, ਰਿਜ਼ਕ ਲੱਭਦੇ ਨਾਲ ਤਦਬੀਰ ਦੇਈ। ਜਾਣ ਬੁੱਝ ਕੇ ਘਰਾਂ ਨੂੰ ਛੱਡ ਆਏ, ਪੁੱਤ ਊਂ ਤਾਂ ਬੜੇ ਅਮੀਰ ਦੇਈ। ਆਈਏ ਕੰਮ ਨਿਮਾਣਿਆਂ ਲਿੱਸਿਆਂ ਦੇ, ਹੁਕਮ ਵਿੱਚ ਕੁਰਾਨ ਤਫਸੀਰ ਦੇਈ। ਨਹੀਂ ਤਾਂ ਪੈਣਗੇ ਬੇੜੀਆਂ ਵਿੱਚ ਵੱਟੇ, ਵਾਕ ਵੰਝਲੀ ਵਾਲੜੇ ਪੀਰ ਦੇਈ, ਵਾਕ ਵੰਝਲੀ ਵਾਲੜੇ ਪੀਰ ਦੇਈ।